ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਦੋ ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਹੈ ਅਤੇ ਅਜਿਹੇ ਵਿੱਚ ਵਿਰੋਧੀ ਧਿਰਾਂ ਵੱਲੋਂ ਕਈ ਵਾਰ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਗਏ ਹਨ ਅਤੇ ਅਜਿਹਾ ਹੀ ਕੁਝ ਅੱਜ ਪਠਾਨਕੋਟ ਦੇ ਮਲਿਕਪੁਰ ਵਿਖੇ ਡੀਐਸਪੀ ਰੂਰਲ ਦਫ਼ਤਰ ਦੇ ਬਾਹਰ ਵੇਖਣ ਨੂੰ ਮਿਲਿਆ, ਜਦੋਂ ਕਾਂਗਰਸ ਦੇ ਹਲਕਾ ਪੋਹਾ ਦੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਵੱਲੋਂ ਸਾਥੀਆਂ ਸਮੇਤ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਬੋਲਦੇ ਹੋਏ ਹਲਕਾ ਪੋਹਾ ਦੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਵੱਲੋਂ ਕਿਹਾ ਗਿਆ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਵਿਗੜ ਚੁੱਕੀ ਹੈ ਅਤੇ ਅਫਸਰਾਂ ਵੱਲੋਂ ਵੀ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਹੀਂ ਨਿਭਾਇਆ ਜਾ ਰਿਹਾ, ਜਿਸ ਦੇ ਚਲਦੇ ਅੱਜ ਪੂਰੇ ਪੰਜਾਬ ਵਿੱਚ ਕਾਂਗਰਸ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਤੋਂ ਜਿਹੜਾ ਅੱਜ ਧਰਨਾ ਦਿੱਤਾ ਗਿਆ, ਇਹ ਵੈਸੇ ਸਾਡੇ ਪੰਜਾਬ ਦੇ ਪ੍ਰਧਾਨ, ਮੇਰੇ ਛੋਟੇ ਭਰਾ ਸਰਦਾਰ ਰਾਜਾ ਵੜਿੰਗ ਜੀ, ਉਹਨਾਂ ਦੇ ਆਦੇਸ਼ ਦੇ ਅਨੁਸਾਰ ਆਪਾਂ ਅੱਜ ਧਰਨਾ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਜਿਹੜੇ ਜਿਹੜਾ ਜਿਹਨੂੰ ਡੀਐਸਪੀ ਪੈਂਦਾ ਹੈ, ਇਹ ਬਲਾਕਾਂ ਦਾ ਧਰਨਾ ਦਿੱਤਾ ਗਿਆ। ਸਾਡੇ ਦੋ ਬਲਾਕ ਹੈ, ਦੋਨਾਂ ਬਲਾਕਾਂ ਦੇ ਸਾਡੇ ਪ੍ਰਧਾਨ ਹਰਸ਼ ਜੀ ਔਰ ਸਤੀਸ਼ ਜੀ ਇਹ ਆਏ ਨੇ। ਉਹਨਾਂ ਦੇ ਨਾਲ ਮੇਰਾ ਸਹਿਯੋਗ ਇਹਨਾਂ ਤੋਂ, ਮੇਰੇ ਭਰਾ ਛੋਟੇ ਨੇ, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਤੇ ਅੱਜ ਭੋਆ ਕੌਂਸਟੀਚੁਐਂਸੀ ਦੇ ਸਾਰੇ ਜਿਹੜੇ ਮੇਰੇ ਕਾਂਗਰਸ ਦੇ ਵਰਕਰ ਨੇ, ਉਹ ਇਕੱਠੇ ਹੋ ਗਏ। ਅੱਜ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਦੱਸਣ ਵਾਸਤੇ ਅੱਜ ਡਿਪਟੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਔਰ ਪੰਜਾਬ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਵਿੱਚ ਕੋਈ ਵੀ ਆਦਮੀ, ਚਾਹੇ ਆਪ ਪਾਰਟੀ ਦਾ ਹੈ, ਚਾਹੇ ਕੋਈ ਕਾਂਗਰਸ ਦਾ ਹੈ, ਚਾਹੇ ਬੀਜੇਪੀ ਦਾ, ਚਾਹੇ ਅਕਾਲੀਆਂ ਦਾ, ਤੁਸੀਂ ਰੋਜ਼ ਦੇਖ ਰਹੇ ਹੋ, ਤੁਹਾਡੇ ਇਸ ਚੈਨਲ ਦੇ ਵਿੱਚ ਤੁਸੀਂ ਸਾਰੇ ਖਬਰਾਂ ਭੇਜਦੇ ਹੋ, ਰੋਜ਼ ਕੋਈ ਨਾ ਕੋਈ ਕਿਤੇ ਨਾ ਕਿਤੇ ਗੋਲੀ ਚੱਲ ਰਹੀ ਹੈ। ਔਰ ਇਹ ਤੇ ਇੱਦਾਂ ਹਾਲਾਤ ਕਰ ਦਿੱਤੇ ਆ ਪੂਰਾ, ਜਿੱਦਾਂ ਉੱਨੀ ਸੌ ਪਚਾਸੀ ਤੋਂ ਲੈ ਕੇ ਦੋ ਹਜ਼ਾਰ ਤੱਕ ਚੱਲਦਾ ਰਿਹਾ ਸਿਸਟਮ, ਉਹ ਹੀ ਇਹਦਾ ਮੁੜ ਕੇ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਵਿਗਾੜ ਦਿੱਤੀ ਹੈ। ਉਸ ਮੰਗ ਪੱਤਰ ਨੂੰ ਲੈ ਕੇ, ਉਸ ਸਥਿਤੀ ਨੂੰ ਲੈ ਕੇ ਅੱਜ ਪੰਜਾਬ ਪੁਲਿਸ ਨੂੰ ਜਗਾਉਣ ਵਾਸਤੇ ਆਇਆ ਕਿ ਤੁਸੀਂ ਇੱਕ ਬਾਬੇ ਨਾਨਕ ਦੀ ਤੱਕੜੀ ਤੁਹਾਡੇ ਕੋਲ ਹੈ, ਉਸ ਬਾਬੇ ਨਾਨਕ ਦੀ ਤੱਕੜੀ ਜਿਹੜੀ ਆ ਬਰਾਬਰ ਤੋਲੋ। ਔਰ ਮੈਂ ਇਹਨਾਂ ਨੂੰ ਇਹ ਦੱਸਣ ਵਾਸਤੇ ਆਇਆ ਕਿ ਤੁਸੀਂ ਆਪਣੀ ਡਿਊਟੀ ਜਿਹੜੀ ਹੈ ਇਮਾਨਦਾਰੀ ਨਾਲ ਨਿਭਾਉਣੀ ਚਾਹੀਦੀ ਹੈ। ਖਾਸ ਕਰਕੇ ਤੁਹਾਡੇ ਇਸ ਮਾਧਿਅਮ ਰਾਹੀਂ ਮੈਂ ਮੰਤਰੀ ਸਾਹਿਬ ਨੂੰ ਜਾਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਸਹੁੰ ਚੁੱਕੀ ਸੀ ਔਰ ਤੁਹਾਨੂੰ ਬੜੀ ਵੱਡੀ ਉੱਪਰਲੀ ਕੁਰਸੀ ਜਿਹੜੀ ਹੈ, ਪੰਜਾਬ ਦੀ ਸਭ ਤੋਂ ਉੱਚੀ ਕੁਰਸੀ, ਸਪੀਕਰ ਸਾਹਿਬ ਦੇ ਕੋਲ ਖੜੋ ਕੇ ਤੁਸੀਂ ਸਹੁੰ ਚੁੱਕੀ ਸੀ ਕਿ ਸੱਚੀ ਤੇ ਸੁੱਚੀ ਆਪਾਂ ਆਪਣੇ ਦੇਸ਼ ਦੀ, ਆਪਣਾ ਸੂਬੇ ਦੀ ਸੇਵਾ ਕਰਾਂਗੇ। ਅੱਜ ਤੁਸੀਂ ਨਾ ਦੇਸ਼ ਦੀ, ਨਾ ਤੁਸੀਂ ਸੂਬੇ ਦੀ ਸੇਵਾ ਕਰ ਰਹੇ ਹੋ। ਕੋਈ ਵੀ ਬੰਦਾ ਆਪਣੇ ਆਪ ਨੂੰ ਇਹ ਨਹੀਂ ਸਮਝਦਾ ਵੀ ਮੈਂ ਸੇਫ ਹਾਂ। ਅੱਜ ਬਹੁਤ ਹਾਲਾਤ ਖਰਾਬ ਹੋ ਗਏ ਆ। ਉਹ ਸਥਿਤੀ ਨੂੰ ਲੈ ਕੇ ਅੱਜ ਸਾਰਿਆਂ ਹੀ ਧਰਨਾ ਦਿੱਤਾ। ਉਹ ਧਰਨੇ ਨੂੰ ਸਾਰਿਆਂ ਨੇ, ਜਿਹੜੇ ਮੇਰੇ ਭਰਾ ਆਏ ਨੇ, ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਹਨੂੰ ਜਿਹੜੀ ਆ ਗੂੰਗੀ ਤੇ ਬਹਿਰੀ ਸਰਕਾਰ ਜਿਹੜੀ ਸੁੱਤੀ ਕੁੰਭਕਰਨ ਦੀ ਨੀਂਦ, ਉਹਨੂੰ ਜਗਾਉਣ ਵਾਸਤੇ ਆਏ ਹਾਂ। ਬਹੁਤ ਬਹੁਤ ਸਾਰੇ ਵਰਕਰਾਂ ਦਾ ਧੰਨਵਾਦ। ਜੈ ਹਿੰਦ।